ਹਰੇ ਰੰਗ ਦਾ ਤੇ ਕੱਦੂ ਗੋਲ ਮੋਲ ਨੀ, ਸਬਜ਼ੀ ਦਾ ਪਾ ਦੂੰ ਮੈਂ ਭੰਡੋਲ ਨੀ। ਦੱਸ ਭਿੰਡੀ ਟਿੰਡੀ ਸਬਜ਼ੀ ਤੂੰ ਲੈਣੀ ਕਿਹੜੀ ਬੋਲ ਨੀ, ਹਰੇ ਰੰਗ ਦਾ ਤੇ ਕੱਦੂ ਗੋਲ ਮੋਲ ਨੀ। ਲਾਗਰਾਂ ਵੀ ਵਧੀ ਜਾਂਦੀਆਂ, ਪੱਤਿਆਂ ਤੇ ਰੇਤਾ ਪੈ ਗਿਆ ਨੀ, ਲਾ ਕੇ ਸਬਜ਼ੀ ਤਾਂ ਚੰਦ ਖੇਤ ਬਹਿ ਗਿਆ, ਖੇਤ ਬਹਿ ਗਿਆ।
ਓ ਤਾਇਆ।
ਓ।
ਕਿਵੇਂ ਆ?
ਵਧੀਆ ਸ਼ੇਰਾ, ਹੋਰ ਪਾਲਾ ਓਏ?
ਹਾਂ।
ਕਿੱਧਰ ਫਿਰਦਾ ਬੇਬੇ ਗਿਆ ਪਿਆ?
ਓ ਯਾਰ, ਤੇਰੇ ਕੰਨੀ ਆ ਗਿਆ।
ਓ ਇੱਧਰ ਹੋ ਜਾ, ਤੇਰੀ ਮਾਂ ਦੇ ਕੰਨ ਮਾਰੇ ਤੇਰੀ ਦੇ।
ਐਂ ਦੁਪਹਿਰੇ ਪਾਣੀ ਠੋਕ ਰੱਖਿਆ।
ਵਾਹ, ਓ ਤੇਰੇ ਸਰਬੱਤਣ ਚਾਹੀਦੀ ਆ।
ਬੱਲਾਂ ਨੂੰ ਗਰਮ ਸਰਦ ਕਰ ਦੇਂਗਾ।
ਬੱਲਾਂ ਕਾਹਦੀਆਂ ਗਰਮ ਸਰਦ ਕਰ ਦੂੰ?
ਤੇ ਹੋ ਜਾਣਗੇ, ਜਦੋਂ ਦੁਪਹਿਰੇ ਪਾਣੀ ਲੱਗਿਆ ਪਿਆ।
ਸਰਬੱਤਣ।
ਓਏ ਦਮ ਚੜ੍ਹਿਆ ਹੁੰਦਾ, ਦੁਪਹਿਰੇ ਬੱਲਾਂ ਦਾ ਦਮ ਚੜ੍ਹਿਆ ਹੁੰਦਾ।
ਦਮ ਨੂੰ ਰੇਸ ਲਾ ਕੇ ਆਈਆਂ, ਕਾਹਦਾ ਦਮ ਚੜ੍ਹਿਆ ਹੁੰਦਾ, ਮਰੀ ਜਾਨਾ ਮੈਂ।
ਇਹ ਕਿੱਧਰ ਠੋਕੀ ਬੈਠਾ?
ਹਾਈਬ੍ਰਿਡ ਲਾਤੀ ਸਾਰੀ।
ਆਹਾਂ।
ਹਾਂਜੀ, ਕੱਦੂ ਦੇਖੀਂ 2-2 ਸੇਰ ਦਾ।
ਨਾ ਐਡੀ ਕੀ ਮਜਬੂਰੀ ਪੈ ਗਈ ਤੈਨੂੰ ਬੱਲਾਂ ਲਾਉਣ ਦੀ?
ਮਜਬੂਰੀ ਤਾਂ ਬਸ ਹੋਰ ਕੰਮ ਫੇਲ ਜੇ ਹੁੰਦੇ ਦਿਸੇ।
ਹਾਂ।
ਮੈਂ ਕਿਹਾ ਆਹ ਕੰਮ ਦਾਲ ਵਾਲਾ ਸਾਰਿਆਂ ਨਾਲ ਹੀ ਲੋਟ ਆ, ਇੱਕ ਟੀ ਟੱਪ ਹੀ ਲੈ ਲਿਆਂਗੇ, ਤੜਕੇ ਮਾਰਿਆ ਕਰੂੰ ਭਰ ਕੇ ਮੰਡੀ ਚ ਰੁਪਈਏ।
ਗੱਡੀ, ਗੱਡੀ ਬਲਦ ਰੇਹੜੀ।
ਬਲਦ ਰੇਹੜੀ, ਟੀ ਟੱਪ।
ਅੱਛਾ, ਉਹ ਦੂਜੀ ਮੈਟਾਡੋਰ ਜਾ।
ਮੈਟਾਡੋਰ, ਉਹ ਮੈਟਾਡੋਰ। ਤੜਕੇ ਮਾਰਿਆ ਕਰੂੰ ਭਰ ਕੇ।
ਠੀਕ।
ਰੁਪਈਏ ਗਿਣੇ ਸਰਦਾਰ ਜੀ ਜੇਬ ਚ, ਗੀਜਾ ਭਰਿਆ ਦਾ ਭਰਿਆ।
ਹਾਂ, ਇਹ ਕੰਮ ਬਹੁਤ ਚੰਗਾ।
ਹਾਂ।
ਕੁੜੀ ਚੋਦ ਦੇ ਤਾਂ ਕੰਮ ਹੋ।
ਕਿਉਂ ਮਾਰਿਆ?
ਜ਼ਿਮੀਂਦਾਰ ਨੂੰ ਤਾਂ ਹੋਰ ਕੰਮ ਬਥੇਰੇ ਸੀ।
ਜ਼ਿਮੀਂਦਾਰ ਨੂੰ ਮਾਰ, ਬਦਲਵੀਂ, ਬਦਲਵੀਂ ਖੇਤੀ, ਬਦਲਵੀਂ।
ਨਾ ਫਿਰ ਇਹ ਚ ਬਦਲਵਾਂ ਕੀ ਲਿਆ ਰਿਹਾ ਤਾਇਆ?
ਇਹ ਚ ਇੱਕ ਤਾਂ ਫਾੜੀਦਾਰ ਕੱਦੂ।
ਹਾਂ।
ਗੋਲ ਕੱਦੂ।
ਹਾਂ।
ਲਮਚੂ ਕੱਦੂ।
ਅੱਛਾ।
ਤੇ ਤੇਰਾ ਤੋਰੀ, ਘੀਆ ਤੋਰੀ।
ਡੀਏਪੀ ਪਾਈ ਇਹ ਚ?
ਨਾ ਜੀ ਨਾ।
ਫਿਰ ਡੀਏਪੀ ਤੋਂ ਬਿਨਾਂ ਨਹੀਂ ਕੱਦੂ ਹੁੰਦੇ ਨਾ।
ਗਾਂਹ ਨਾ ਗੱਲ ਕਰੀਂ, ਗੱਟੇ ਦੋ ਮਾਰੇ ਕਿੱਲੇ ਮਗਰ।
ਪਤਾ ਹੀ ਸੀ ਮੈਨੂੰ, ਮੈਂ ਤਾਂ ਊਂ ਨਹੀਂ ਬੋਲਿਆ।
ਲੋਕਾਂ ਕੋਲੇ ਤੂੰ ਕਹਿਣਾ ਬਿਨਾਂ ਰੇਹ ਸਪਰੇ ਤੋਂ।
ਅੱਛਾ, ਬਿਨਾਂ ਰੇਹ ਸਪਰੇ ਤੋਂ।
ਗਰੈਨਿਕ, ਗਰੈਨਿਕ।
ਯੂਰੀਆ ਵੀ ਪੰਜ ਸੱਤ ਗੱਟੇ ਪਾਏ ਹੋਣ।
ਯੂਰੀਆ ਪਾਵਾਂ ਕਿ ਦੂਧ ਪਾਤਾ ਬਹੁਤਾ।
ਹਾਂ, ਕੁੜੀ ਚੋਦ ਦੇ ਕੱਦੂਆਂ 'ਚ ਤਾਂ ਰੇਹ ਪੈਂਦੀ ਨਹੀਂ ਹੁੰਦੀ, ਤੂੰ ਹੀ ਤੁੰਨੀ ਤੁਰਿਆ ਜਾਨਾ।
ਉਹ ਨਹੀਂ ਨਹੀਂ, ਉਹ ਛੇਤੀ ਛੇਤੀ ਲੱਗਣ ਲੱਗ ਰਿਹਾ, ਫਲ ਬੜਾ ਚੱਕਿਆ।
ਇੱਕ ਤਾਂ ਇਹ ਉਹ ਪਾਈ ਇਹਦੇ ਵਿੱਚ, ਉਹ ਨੈਨੋ ਯੂਰੀਆ ਕਹਿ ਦਿੰਦੇ ਜਿਹੜਾ ਛਿੜਕਿਆ ਉੱਤੇ ਵੀ ਆਹ ਜਿਹੜਾ ਪੱਤਾ ਨਾ, ਆਹ ਚੀਜ਼ ਆ, ਆਹ ਚੀਜ਼, ਆਹ ਚੀਜ਼, ਆਹ ਇਹ ਕੱਚੀ ਰਹੇ, ਕੱਚੀ।
ਅੱਛਾ ਜੀ।
ਹਾਂ।
ਇਹ ਨਹੀਂ ਕਰੀ ਯਾਰ।
ਫੇਰ ਉਹ ਇਹ ਤਾਂ ਥਾਂ ਥਾਂ ਹੀ ਮਿਲ ਦੂ।
ਇਹ ਕਿੱਥੋਂ ਮਿਲੂ ਭਲਾ? ਫਿਰ ਇਹ ਕਰ ਦਿਆਂਗੇ ਯਾਰ, ਦੱਸ।
ਨੈਨੋ ਯੂਰੀਆ ਕਹਿੰਦੇ, ਨੈਨੋ ਯੂਰੀਆ।
ਹਾਂਜੀ, ਯੂਰੀਆ।
ਓਏ ਨੈਨੋ, ਓਏ ਨੈਨੋ ਯੂਰੀਆ।
ਨੈਨੋ।
ਛੋਟੀ ਛੋਟੀ ਯੂਰੀਆ।
ਛੋਟੀ ਛੋਟੀ ਯੂਰੀਆ ਕਰ ਦਿਆਂਗੇ।
ਹਾਂ।
ਪਿੰਡ ਚ ਨਾ ਗੱਲ ਕਰੀਂ, ਸਾਰਿਆਂ ਨੂੰ ਕਹਿ ਦੀਂ ਗਰੈਨਿਕਾ ਭਾਈ।
ਹੈਂ?
ਗਰੈਨਿਕਾ।
ਹਾਂ, ਐਂ ਤਾਂ ਕਹਿ ਦਾਂਗੇ।
ਆਹੋ, ਬਿਨਾਂ ਰੇਹ ਸਪਰੇ ਤੋਂ।
ਹਾਂ।
ਲਾਗਤ ਦੇਖੀ ਹੁੰਦੀ ਤੂੰ।
ਐਂ ਕਰ ਬਾਬਾ।
ਪੂਰੀ ਨਹੀਂ
ਓ ਬਾਬਾ, ਐਂ ਕਰ, ਉਹ ਮੇਰੀ ਰੀਲ ਬਣਾ, ਮੈਂ ਤਾਂ ਕਹਿਣਾ।
ਕੰਮ ਜਿਹਾ ਤਾਂ ਮੈਂ ਕਰਦਾ ਨਹੀਂ, ਵੱਟਾਂ ਤੇ ਰੁਲਦੇ ਫਿਰਦੇ ਨੂੰ ਤੇਰਾ ਚੇਤਾ ਮਾਰ ਗਿਆ, ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ।
ਅੱਛਾ।
ਹਾਂ, ਉਹ ਬਣਾ ਲੈਣੇ ਇੱਥੇ।
ਨਾ ਭਰਾਵਾ, ਮੇਰੇ ਗਾਹਕ ਆਉਣੇ, ਮੇਰੇ ਬੁੜ੍ਹੀ ਨੇ ਵੀ ਆਉਣਾ, ਬੰਦੇ ਨੇ, ਤੂੰ ਇੱਥੇ ਗੀਤ ਲਾਈ ਜਾਵੇਂ ਫਿਰ।
ਓ ਯਾਰ, ਮੇਰੀ ਰੀਲ ਚੱਲ ਜੂ ਬਾਬਾ ਯਾਰ।
ਲੋਕ ਦੇਖਣਗੇ, ਅਗਲਾ ਆਖੂ ਇਹ ਕਿੱਧਰ ਲਈ ਫਿਰਦੇ ਨੂੰ, ਤੇ ਮੇਰੀ ਸਬਜ਼ੀ ਨਹੀਂ ਵਿਕਣੀ ਯਾਰ।
ਤੂੰ ਤਾਂ ਪੁੱਠਾ ਚੱਲਦਾ ਯਾਰ।
ਵਾਹ ਓ ਤੇਰੇ, ਕਰਤੀ ਗੱਲ।
ਧੋ ਤਾਇਆ ਬੱਲਾਂ ਨੂੰ ਤਾਂ ਓਏ।
ਹੈਂ?
ਧੋ ਯਾਰ।
ਨਾ, ਮਾਰੀ ਸੀ ਵਾਇਰਲੈਸ।
ਕਾਹਦੀ ਵਾਇਰਲੈਸ ਮਾਰੀ?
ਆਊ ਮੀਂਹ, ਵਾਇਰਲੈਸ ਮਾਰੀ ਸੀ। ਬੱਦਲਾਂ ਤੇ ਡਿਊਟੀ ਫਿਰ ਤਾਏ ਸੁਰਮੁਖ ਦੀ ਆ।
ਓਏ ਮੀਂਹ ਤਾਂ ਭੁੱਲ ਜਾ, ਆਪਣੇ ਪਿੰਡ 'ਚ ਤਾਂ ਮੀਂਹ ਪੈਂਦੇ ਹੀ ਨਹੀਂ।
ਜਿਵੇਂ ਥੱਲੇ ਸਰਕਾਰਾਂ ਨੇ, ਉੱਤੇ ਮਤਲਬ ਰੱਬ ਤੇ ਸਰਕਾਰਾਂ ਨੇ।
ਹਾਂ। ਹਾਂ।
ਜਿਹੜਾ ਮਤਲਬ ਵੀ ਜਲਵਾਯੂ ਸੈਨਾ ਆ ਗਈ।
ਅੱਛਾ।
ਇਹ ਸਾਰੀ ਮਤਲਬ ਤਾਏ ਸੁਰਮੁਖ ਕੋਲੇ ਆ।
ਅੱਛਾ।
ਇਹ ਮੀਂਹ ਪਵਾਉਣਾ, ਰੋਕਣਾ, ਕਿੰਨਾ ਕਿੱਥੇ ਪਾਉਣਾ ਪੰਜਾਬ 'ਚ, ਇਹ ਸਾਰਾ ਉਹਦੇ ਕੋਲੇ ਆ ਮਤਲਬ।
ਹਾਂ। ਓਏ ਆਪਣੇ ਪਿੰਡ ਦਾ ਬੰਨ੍ਹਿਆ ਹੋਇਆ ਮੀਂਹ ਆਪਣੇ ਨਹੀਂ ਆਉਂਦਾ।
ਨਹੀਂ, ਨਹੀਂ, ਖੇਤਾਂ ਤੇ ਤਾਂ ਖੋਲ੍ਹਤਾ, ਤਾਏ ਸੁਰਮੁਖ ਨਾਲ ਹੋਈ ਸੀ ਗੱਲ।
ਖੋਲ੍ਹਤਾ ਭਾਈ ਨੀ ਵਾਂਗੂ ਮਰੀ ਜਾਂਦਾ।
ਸਾਰੀ ਡਿਊਟੀ ਉਹਦੀ ਆ, ਬੱਦਲਾਂ 'ਚ ਕਿੰਨੀ ਪਵਾ ਲੇ ਬਾ, ਉਹ ਤੇਰੇ ਮਰੀ ਜਾਨਾ।
ਢੋਲੀ ਲੈ ਲੈ ਵੱਡੀ ਇੰਜਨ ਵਾਲੀ ਜਿਹੜੀ ਐਂ ਕਰਕੇ ਐਂ ਸਟਾਰਟ ਹੁੰਦੀ ਆ।
ਉਹ ਤਾਂ ਉਹ ਬੈਠਾ ਸੂਰਜ ਮੂਹਰੇ ਕੁਰਸੀ ਲਾਈ।
ਕਿਹੜਾ ਤਾਇਆ?
ਕਿਵੇਂ ਕਰੇਂਗਾ ਫਿਰ? ਅੱਛਾ।
ਪਾਉਂਦਾ ਨਹੀਂ।
ਨਾ, ਨਾ, ਕਹਿੰਦਾ ਆਇਆ ਲੈ ਬਾ ਉਹ ਤੇਰੇ।
ਮੁਸ਼ਕਲ ਆ।
ਨਾ, ਨਾ, ਕਹਿੰਦਾ ਲਾਤੀ ਉੱਥੇ ਫੌਜ ਆ, ਵਾਹ ਜੀ ਵਾਹ।
ਵੱਡੀ ਢੋਲੀ ਲੈ ਲੈ, ਪੱਤੇ ਧੋ ਲੈ, ਕਿਉਂ ਓਏ?
ਢੋਲੀ ਨਾਲ ਕਿਉਂ ਲੋਟ ਆਉਂਦਾ ਇੰਨਾ ਭਲਾ?
ਰੂੜੀ ਦੀ ਰੇਹ ਕਿੰਨੀ ਕੁ ਪਾਈ?
ਇੱਕ ਭਰਾਵਾ ਤਬੀਤ ਲਿਆ ਕੇ ਗੱਡ ਗਏ ਇੱਥੇ, ਤੇਰੇ ਵਰਗੇ ਕਈ ਧੜੰਗ ਜਿਹੇ ਆ ਗਏ।
ਕਾਹਦੇ ਧੜੰਗ ਓਏ, ਮਰੀ ਜਾਨਾ।
ਤੈਨੂੰ ਨਹੀਂ ਕਹਿੰਦਾ ਊਂ ਗੱਲ।
ਤੇ ਫਿਰ ਵਿੱਚ ਮੈਂ ਵੀ ਆ ਗਿਆ।
ਨਜ਼ਰ ਲੱਗ ਗਈ, ਸਾਰੀ ਬੂਕੀ ਮੱਚ ਗਈ, ਫੁੱਲ ਮੱਚੀ ਉੱਥੇ ਕੱਢ ਦਿਆਂ ਕਾਲਾ ਕੁੱਜਾ ਕਰਕੇ।
ਮੱਚ ਗਈ। ਉਹ ਤਾਂ ਤੂੰ ਆਪਦਾ ਦੇਖ ਲੈ ਭਰਾਵਾ, ਨਾ ਮੇਰੀ ਨੀ ਨਜ਼ਰ ਨੂਜ਼ਰ ਲੱਗਦੀ, ਜੇ ਪਰਤਿਆ ਕੇ ਦੇਖ ਲੈ।
ਸਾਰੀ ਦਾਲ ਹੀ ਗਾਲਤੀ ਲੋਕਾਂ ਨੇ, ਹੌਂਕਾ ਲੈਂਦੇ ਆ ਕਾਲੀ ਜੀਭ ਵਾਲੇ।
ਮੈਂ ਤਾਂ ਕੋਈ ਨਹੀਂ ਹੌਂਕਾ ਲੈਂਦਾ, ਹੋਰ ਲੋਕ ਹੋਣਗੇ ਤੇਰੇ ਕੋਲੇ ਆ ਗਏ ਹੋਣਗੇ।
ਕਿੱਡੀਆਂ ਕਿੱਡੀਆਂ ਲੱਗਦਾ ਨੇ ਸੁੱਖ ਨਾਲ, ਆਹ।
ਜਿਹੜੇ ਹਿਸਾਬ ਤੇ ਤੂੰ ਕਹਿੰਦਾ, ਮੈਂ ਤਾਂ ਕਹਿੰਦਾ ਇੱਥੇ ਕਾਕੜੇ ਪੈ ਜਾਣ।
ਕਰਮ ਵਾਲੀਆਂ ਤਾਂ ਤੇਰਾ ਬੇੜਾ ਬਹਿ ਜਾ ਤੇਰਾ ਕਾਲੇ ਮੂੰਹ ਵਾਲਾ।
ਤੇ ਫਿਰ ਤੂੰ ਮੈਨੂੰ ਕਿਵੇਂ ਕਹਿਣਾ ਯਾਰ?
ਗੱਲ ਤਾਂ ਚੱਜ ਦੀ ਕਰ।
ਫਿਰ ਮੈਨੂੰ ਕਿਵੇਂ ਕਹਿਣਾ ਤੂੰ?
ਭੈਣ ਦੇ ਖਸਮਾਂ ਦਿਓ।
ਉਹ ਖਸਮਾਂ ਦਿਓ ਨਾਲੇ ਹੋਰ।
ਹਾਂ, ਹੈ ਹੀ ਨਹੀਂ ਹੋਇਆ ਅਕਲ। ਕੰਜਰ ਦੇ ਕਦੇ ਜੇ ਹੋਏ ਦੋ ਕੱਦੂ ਲੈ ਜਾਏਗਾ ਵੀ ਤਾਇਆ ਘਰੇ।
ਤੂੰ ਹੁਣ ਆਖਿਆ, ਪਹਿਲਾਂ ਆਖਿਆ ਵੀ
ਪਹਿਲਾਂ ਹਜੇ ਲੱਗੇ ਹੀ ਨਹੀਂ, ਪਹਿਲਾਂ ਪੱਤੇ ਵੱਢ ਕੇ ਦੇ ਲੱਗੇ ਹਜੇ ਚੂਹੇ ਆ ਜਦ ਛੋਟੇ।
ਲੱਗੇ ਪਏ ਆ।
ਉਹ ਤਾਂ ਛੋਟੇ ਆ ਸ਼ੇਰਾ, ਉਹ ਫਿਰ ਉਹ ਬੱਲ ਖਰਾਬ ਹੋ ਜਾਂਦੀ ਆ।
ਹਾਂ।
ਉਹ ਚੂਹੇ ਨੇ ਹਜੇ ਪਹਿਲੀ, ਮੰਨ ਲੈ ਪਹਿਲਾ ਪੂਰ ਤੋੜੀ ਨਹੀਂ।
ਪਹਿਲਾ ਪੂਰ ਤਾਂ ਬਾਬਾ ਕਿਤੇ ਚੜ੍ਹਾਈਂ ਯਾਰ।
ਗਾਂਹ ਨੂੰ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਬੱਲ ਟਪਟਾ, 5-4 ਕਿੱਲੇ ਦਾਲ ਕਰੂੰਗਾ।
ਵਧੀਆ।
ਬਚਤ ਬਹੁਤ ਹੈ।
ਊਂ ਤਾਂ ਗੱਲ ਕਰ ਤੇਰੀ, ਕੁੱਲ ਮਿਲਾ ਕੇ ਦੇਖਦੇ ਆ ਯਾਰ, ਵੀ ਮੰਨ ਲਾ ਜ਼ਿਮੀਂਦਾਰ ਆਪਣੇ ਸਬਜ਼ੀ ਬੀਜਦੇ ਨਹੀਂ, ਜੇ ਬੀਜ ਲੈਣ ਤਾਂ ਫਰਕ ਤਾਂ ਹੈਗਾ ਭਰਾਵਾ।
ਖੇਚਲਾ ਮਾੜੇ ਨਹੀਂ ਬੀਜਦੇ।
ਖੇਚਲਾ।
ਮਾੜਾ ਜਿਹਾ ਬੰਦਾ ਗੁੱਡਦਾ ਰਵੇ ਖੇਤ।
ਸਾਰੀ ਕੁੱਲ ਚੀਜ਼ ਆਪਣੇ ਹੁੰਦੀ ਆ, ਲਾਲ ਮਿਰਚਾਂ, ਕੱਲਾ ਨੂਨ ਨਹੀਂ ਹੁੰਦਾ।
ਕੱਲੇ ਨੂਨ ਤੋਂ ਬਿਨਾਂ ਕੁੱਲ ਚੀਜ਼ ਹੁੰਦੀ ਆ, ਨਾਲੇ ਘਰ ਦੀ ਪਿਓਰ।
ਘਰ ਦੀ ਪਿਓਰ। ਮੈਂ ਤਾਂ ਕਹਿੰਦਾ ਇੱਕ ਹੁਣ ਤਾਂ ਚੱਲ ਗਰਮੀ ਵਾਲੇ ਠੀਕ ਆ, ਕਾਹਨੂੰ ਆਪਾਂ ਸਾਂਝੇ ਗੰਢੇ ਲਾਈਏ।
ਸਾਂਝੇ ਸੁੰਝੇ ਨਹੀਂ ਭਰਾਵਾ, ਸਾਂਝਿਆਂ
ਮੈਂ ਵੀ ਕੰਮ ਵਾਲਾ, ਤੂੰ ਵੀ ਕੰਮ ਵਾਲਾ ਯਾਰ।
ਨਾ, ਨਾ, ਸਾਂਝਿਆਂ ਚ ਕਾਹਦਾ ਦਮ, ਆਪਦੇ ਲਾਊਂ ਮੈਂ ਤੇ ਤੇਰੇ ਨਾਲ ਕਾਹਦੇ ਸਾਂਝੇ ਕਰ ਲਾਂ?
ਤੇ ਫੇਰ ਕੀ ਹੋ ਜੂ ਜੇ ਆਪਾਂ ਲਾ ਲਾਂਗੇ ਸਾਂਝੇ?
ਨਾ, ਨਾ, ਹਿਸਾਬ ਨਹੀਂ ਆਉਂਦਾ ਭਰਾਵਾ, ਮੈਂ ਪੜ੍ਹਿਆ ਘੱਟ ਆ।
ਓਏ ਆ ਯਾਰ ਤੇਰੇ।
ਤੈਨੂੰ ਪਿਛਲੇ ਗੇੜੇ ਲਾਏ ਸੀ 2 ਕਨਾਲਾਂ।
ਹਾਂ।
ਟਰੱਕ ਗੰਢਿਆਂ ਦਾ ਨਿਕਲਿਆ ਉਹ ਸੁੱਖ ਨਾਲ, ਐਤਕੀਂ ਰਹਿ ਗਿਆ ਮੈਂ ਤਾਂ ਐਵੇਂ ਯਾਰ।
ਟਰੱਕ ਗੰਢਿਆਂ ਦਾ?
ਹੋਰ ਉਧਰ ਕੁੜੀ ਕੋਲੇ।
ਕਿਉਂ ਗੱਪ ਮਾਰੀ ਜਾਂਦਾ?
ਬਾਹਲੇ ਨਿਕਲੇ, ਹਾਈਬ੍ਰਿਡ ਐਡਾ ਐਡਾ ਗੰਢਾ ਸੀ।
ਐਡਾ ਤਾਂ ਕੁੜੀ ਚੋਦ ਗੰਢਾ ਹੀ ਨਹੀਂ ਹੁੰਦਾ।
ਹਾਈਬ੍ਰਿਡ ਹੁੰਦਾ ਬਿਨਾਂ ਭੂਖ ਵਾਲਾ ਬਾ, ਉਹ ਤੇਰੇ।
ਬਿਨਾਂ ਭੂਖ ਵਾਲਾ ਕਿਹੜਾ ਗੰਢਾ ਹੋ ਗਿਆ?
ਉਹਦੇ ਐਡੀਆਂ ਐਡੀਆਂ ਭੂਖਾਂ ਹੁੰਦੀਆਂ, ਜਦੋਂ ਗੰਢਾ ਮਤਲਬ ਤਿਆਰ ਹੋ ਗਿਆ, ਭੂਖ ਆਟੋਮੈਟਿਕ ਮੱਚ ਜੂ, ਕੱਲਾ ਗੰਢਾ ਰਹਿ ਲਸਣ, ਲਸਣ ਦੇਖੀ ਸੀ?
ਜੂ। ਮੈਨੂੰ ਤਾਂ ਬੀਜ ਦੇ ਦੀਂ ਯਾਰ। ਹਾਂ, ਹਾਂ, ਦੇਖੀ।
750 ਨੂੰ ਸਰਦਾਰ ਜੀ ਕਿਲੋ ਮੰਡੀ ਚ ਆਏਂ ਖੋਹ ਕੇ ਲੈ ਗਏ।
ਫੇਰ ਤਾਂ ਤੂੰ ਡੱਕ ਲਿਆ ਹੋਵੇਂਗਾ ਤਾਇਆ ਓਏ।
ਪਰ ਰੁਪਈਆ ਬਹੁਤ ਵੱਟਿਆ ਤਾਂ ਹੀ ਹੈ।
ਮੈਨੂੰ ਗੰਢਿਆਂ ਦੇ ਬੀਜ ਤਾਂ ਦੇ ਦੇਂਗਾ ਯਾਰ।
ਬੀਜ ਨਹੀਂ ਭਰਾਵਾ, ਬੀਜ ਤਾਂ ਉਹਦਾ ਮੁੱਲ ਦੇਊਂ ਮੈਂ।
ਹਾਂ, ਮੁੱਲ ਦੇ ਦੀਂ।
ਮੁੱਲ ਦੇ ਦੂੰ।
ਦੇ ਦੀਂ ਯਾਰ। ਫੇਰ ਤਾਂ ਮੈਂ ਵੀ ਲਾ ਲੂੰ।
10,000 ਨੂੰ ਕਿਲੋ ਆ।
10,000 ਨੂੰ ਕਿਲੋ?
ਹਾਂਜੀ, ਉਹ ਵੀ ਤੇਰੇ ਕਰਕੇ।
ਊਂ ਹੀ ਲੁੱਟ ਲੈਣਾ ਮੈਨੂੰ, ਮੈਂ ਬਾਹਣ ਤੈਨੂੰ ਬੈ ਦੇ ਦੇਣਾ, ਹੋਰ ਕੀ ਗੱਲ ਹੈ?
ਕੰਜਰ ਦਿਆ, 100 ਗ੍ਰਾਮ ਬੀਜ ਨਾਲ ਕਿੰਨੀ ਬਾਹਣ ਲਾ ਲਾ।
100 ਗ੍ਰਾਮ।
ਉੱਥੇ ਹੁਣ ਕਿਲੋ ਤਾਂ ਨਹੀਂ ਪਾਏਗਾ ਤੂੰ।
ਤੂੰ ਐਂ ਕਰੀਂ, ਤੂੰ 10,000 ਤਾਂ ਬਾਹਲਾ ਧੱਕਾ ਯਾਰ। ਜਿੰਨੇ ਕੁ ਰੁਪਈਏ ਰੇਟ ਗੰਢਿਆਂ ਦਾ ਚੱਲਦਾ, ਉਹ ਲੈ ਲਈਂ ਆਪਦਾ ਮਾਰਕੀਟ 'ਚ ਜਿਹੜਾ ਚੱਲਦਾ।
ਮੈਂ ਤਾਂ ਕਹਿੰਦਾ ਫੱਕ ਹੀ ਕਰ ਲੈਂਦਾ ਬੀਜ ਤੈਨੂੰ ਦੂਜਾ ਦਿਨ ਸੁੱਕਾ।
ਸੁੱਕਾ ਕਿਵੇਂ?
ਫੱਕ ਕਰ ਲੈਂਦਾ।
ਹਾਂ, ਹਾਂ, ਉਹ ਵੀ ਠੀਕ ਆ ਓਏ।
ਠੀਕ ਆ।
ਉਹ ਵੀ ਠੀਕ ਆ। ਹਾਂ, ਉਹ ਦੇ ਦੀਂ ਫਿਰ ਮੈਨੂੰ।
ਉਹ ਸਹੀ।
ਉਹ ਜਮਾਂ ਸਾਰਿਆਂ ਨੂੰ ਸਿਰਾ।
ਪਿੰਡ 'ਚ ਗੱਲ ਲਾ ਦੀਂ ਵੀ ਗ੍ਰਾਈਂਡ ਕਰ ਸਾਰੀ, ਚੰਗਾ।
ਆਪਾਂ ਪਾ ਹੀ ਦੇਵਾਂਗੇ ਨੈੱਟ ਤੇ।
ਹਾਂ, ਵੀ ਪਿੰਡ 'ਚ ਗੱਲ ਲਾ ਦੇ ਭਾਈ ਬਿਨਾਂ ਰੇਹ ਸਪਰੇਅ ਤੋਂ।
ਹਾਂ।
ਨਗਦ ਵਾਲਾ ਗਾਹਕ ਲਿਆਈਂ, ਵਿੱਚ ਤੈਨੂੰ 10 ਰੁਪਏ ਕਮਿਸ਼ਨ ਕਰ ਦੂੰ।
ਜਿਵੇਂ ਹਾਂ।
ਐਂ ਕਰ ਓਏ। ਕੰਜਰ ਦਾ ਸਾਡੇ ਘਰੇ ਸਾਈਕਲ ਪਿਆ ਈ, ਤੈਨੂੰ ਟੋਕਰੀ ਲਵਾ ਲੈ, ਚਾਰ ਪਿੰਡ ਹੀ ਕੱਢ ਦਿਆ ਕਰ ਯਾਰ।
ਮੈਂ ਤਾਂ ਹੱਥ ਬੰਨ੍ਹੇ ਤੇਰੇ ਮੂਹਰੇ, ਸੋਹਣਾ ਲੱਗੂੰ ਕੁੜੀ ਚੋਦ ਦਿਆ?
ਉਹ ਮੂੰਹ ਨੇੜੇ ਜੇ ਵਗ ਜਾ, ਹੱਥ ਨਹੀਂ ਬਸ।
ਤੂੰ ਬੰਨ੍ਹ ਲਈਂ ਮੂੰਹ।
ਹਾਂ।
ਤਿੰਨ ਟਾਇਰਾਂ ਵਾਲਾ ਲੈ ਲੈ ਰਸ਼ਕਾ।
ਤੂੰ ਮਗਰ ਤੋਲੀ ਜਾਈਂ, ਮੈਂ ਚਲਾ।
ਕਾਹਦਾ ਤੋਲੀ ਜਾਈਂ, ਮੈਂ ਨਹੀਂ ਤੋਲਦਾ ਤੁਲਦਾ। ਆ ਐਂ ਕਰੀਂ ਜਾਂ ਫਿਰ ਕੋਈ।
ਉਹ ਆਇਆ ਉਹ ਕੰਜਰ ਦੇ, ਜੇ ਆਪਾਂ ਹਿੱਸਾ ਕਰ ਦਈਏ, ਆਪਾਂ ਪੜਤੇ ਚ ਆਪਾਂ ਨੂੰ ਬੰਦੇ ਦੀ ਨਹੀਂ ਲੋੜ।
ਫਿਰ ਤੈਨੂੰ ਆਖੀ ਤਾਂ ਹੈ ਨਾ ਵੀ ਆਪਾਂ ਇਕੱਠੇ।
ਸਹੀ ਹੈ, ਇਕੱਠੇ।
ਐਂ ਕਰ।
ਪਿੰਡ ਤਾਂ 10
ਲੋੜ ਹੀ ਨਹੀਂ ਯਾਰ ਆਪਾਂ ਨੂੰ, ਕਿਉਂ ਆਪਾਂ ਦੂਜਾ ਕੰਮ ਕਰੀਏ?
ਪਿੱਛੇ ਜਿਹੜਾ
ਟਰੈਕਟਰ ਹੋਏ ਵਿੱਚ ਹੀ ਰੇੜਾ।
ਟਰੈਕਟਰ ਦਾ ਖਰਚਾ ਬੜਾ ਪਾਉਂਦਾ ਟਰੈਕਟਰ।
ਮੈਂ ਤੋਰੀ ਜਾਊਂ ਪਿੱਛੇ, ਤੂੰ ਤੋਲੀ ਜਾਈਂ।
ਨਹੀਂ, ਰੇੜਾ ਤੇਲ ਘੱਟ ਖਾਂਦਾ, ਜਾਂ ਹੋਵੇ ਥ੍ਰੀ ਵੀਲਰ ਜਾਂ ਰੇੜਾ।
ਫਿਰ ਰੇੜਾ ਲੈ ਲੈਨੇ।
ਉਹ ਠੀਕ ਆ।
ਹੈਂ?
ਉਹ ਠੀਕ ਆ।
ਉਹ ਲੈ ਲੈ। ਮੈਂ ਤਾਂ ਕਹਿਣਾ ਜਾਂ ਤੂੰ ਸਪੀਕਰ ਵੀ ਲਾਉਣਾ ਪਊ ਫਿਰ।
ਸਪੀਕਰ ਲਾ ਦਿਆਂਗੇ, ਚੰਗੀ ਹੋਵੇ ਤੱਕੜੀ।
ਹਾਂ।
ਬੋਲ ਦਿਆ ਕਰਾਂਗੇ ਸਪੀਕਰ 'ਚ, ਮੈਂ ਬਾਜ ਆਪਦੀ ਵਿੱਚ ਭਰ ਦੂੰ।
ਹਾਂ।
ਆ ਗਿਆ ਜੀ, ਆ ਗਿਆ ਚੰਦ ਬਾਂਦਰਾਂ ਵਾਲਾ, ਬਿਨਾਂ ਰੇਹ ਸਪਰੇਅ ਤੋਂ, ਘੀਆ ਕੱਦੂ, ਘੀਆ ਤੋਰੀ, ਟਮਾਟਰ, ਅਦਰਕ, ਬੈਂਗਣ, ਪਹਾੜੀ ਮਿਰਚ, ਤੋਰੀ।
ਸਾਰਾ ਚਾਰ ਦਿਨਾਂ 'ਚ ਹੀ ਪੈਸੇ ਪੈਸੇ ਵਾਲੇ ਹੋ ਜਾਵਾਂਗੇ।
ਕੰਜਰ ਦਿਆ ਬੋਰੀਆਂ ਭਰ ਲਾਂਗੇ ਰੁਪਈਆਂ ਦੀਆਂ।
ਹਾਂ, ਆਹ ਕੰਮ ਕਰੀਏ ਮੈਂ ਤਾਂ ਕਹਿਣਾ।
ਗੱਲ ਕੁਛ ਵੀ ਨਹੀਂ, ਬਸ ਮਾੜੀ ਜਿਹੀ ਹੋਰ ਲਾ ਦੇ, ਜਿੰਨੀ ਕੁ ਲਾਹੀ ਹੋਈ ਉਹ। ਕਚਾਈ ਕੇਰਾਂ ਆਉਂਦੀ ਹੈ। ਆਪਦੇ ਕੰਮ ਦੀ ਕਾਹਦੀ ਕਚਾਈ ਹੈ ਯਾਰ?
ਇਹ ਤਾਂ ਕਾਹਦੀ?
ਹੈਂ?
ਵਾਹ, ਉਹ ਤੇਰੇ ਰੱਜ ਲਾਂਗੇ ਰੁਪਈਆਂ ਨਾਲ ਕੰਜਰ ਦਿਆ, ਤੈਨੂੰ ਕਹੀ ਤੀ ਗੱਲ। ਮੈਂ ਤਾਂ ਸਾਡੇ ਰਿਸ਼ਤੇਦਾਰ ਲਾਉਂਦੇ ਰਹੇ, ਉਹਨਾਂ ਨੇ ਦੱਸਿਆ, ਕਹਿੰਦੇ ਮਾਸੜਾ ਕੱਦੂ ਲਾ, ਡੱਕ ਹੀ ਲਏਗਾ।
ਝੋਨਾ ਵੀ ਬਾਹਲਾ ਗੇਤਾ ਲਾਤਾ ਯਾਰ ਤੂੰ।
ਝੋਨਾ ਦਾ ਫਿਰ ਆਇਆ ਨਾ, ਪਾਣੀ ਵੰਡਵਾਂ ਜਾ ਜੂ ਮੈਂ ਕਿਹਾ।
ਓਏ ਐਂ ਸੀ, ਕਿਹੜਾ ਬੀ ਲਾਇਆ?
ਸੀ ਯਾਰ, ਹੈਂ?
ਕਿਹੜਾ ਬੀ ਲਾਇਆ?
ਇਹ ਤਾਂ ਨਵਾਂ ਹੀ ਲਿਆਂਦਾ ਭਰਾਵਾ, ਸਕੀਰੀ ਚੋਂ 120 ਮਣ ਨਿਕਲਿਆ ਸੀ ਉਹਨਾਂ ਦੇ, ਪਤਾ ਨਹੀਂ 17 18 ਦੇ, ਉਹਨਾਂ ਚੋਂ ਹੀ 17 18।
ਕਿਉਂ ਗੱਪ ਮਾਰੀ ਜਾਂਦਾ ਯਾਰ? 100 ਮਣ ਤੋਂ ਉੱਤੇ ਕੋਈ ਵੀ ਨਿਕਲਦਾ।
ਨਾ, ਨਾ, 120 ਵੂ ਆਮ।
120। ਸਵਾ ਇਹ ਕਿਹੜਾ ਫਿਰ ਇਹ?
125 ਮਣ, ਇਹ 17 18 ਦੇ ਮੰਨ ਲੈ ਸਕੀਰੀਆਂ ਚੋਂ ਹੀ ਮੰਨ।
ਸਕੀਰੀਆਂ ਚੋਂ?
ਹਾਂ, ਰਿਸ਼ਤੇਦਾਰੀਆਂ ਚੋਂ, ਚਾਚੇ ਤਾਇਆਂ ਚੋਂ।
126 ਹੂ।
ਹੈਂ?
126।
ਨਾ, ਨਾ, 4 ਘੱਟ 130।
ਅੱਛਾ, ਠੀਕ ਆ। ਫਿਰ ਉਹੀ ਤਾਂ ਹੋ ਗਿਆ, 4 ਘੱਟ 130, 126 ਦਾ ਹੋ ਗਿਆ।
ਆਹੋ, ਆਪਾਂ ਨੂੰ ਤਾਂ ਭਰਾਵਾ 26 ਦਾ ਜਾਣਦੇ ਹੀ, ਹਾਂ। 4 ਘੱਟ 130।
26, 26। ਇਹ ਤਾਂ ਕਹਿੰਦੇ, ਮੈਂ ਵੀ ਗੱਲ ਸੁਣੀ ਆ, ਕਹਿੰਦੇ ਨਿਕਲਦਾ ਭਾਈ 100 100 ਮਣ।
ਲੈ ਨਿਕਲਦੇ ਯਾਰ, ਝੋਟੇ ਦੇ ਸਿਰ ਵਰਗਾ ਵਾਹਣ ਆ, ਨਿਕਲੇ ਕਿਵੇਂ ਨਾ।
ਐਂ।
ਬੱਲਾਂ ਤੇ ਲੀਰ ਮਾਰ ਕੇ ਕਰਾਂ ਪੂੰਝ ਕੇ ਜਾਈਏ ਤੜਕੇ, ਹਨਾ।
ਸੀਸਾ ਇਹ ਐ ਪੂੰਝਣ ਨੂੰ।
ਪੱਤਾ ਟੱਪਟਾ ਪੂੰਝਿਆ ਜਾਵੇ।
ਕਿੰਨੀਆਂ ਕੁ ਪੂੰਝਦੇ ਆ? 200 ਬੱਲ ਖੜੀ ਹੈ ਕੁੜੀ ਚੋਦ।
ਬੱਲ ਮੈਂ ਗਿਣੀ ਬੈਠਾ, 1200 ਬੱਲ ਆ ਕਿੱਲੇ ਚ।
1200?
ਹਾਂਜੀ। ਜੇ ਇੱਕ ਕੱਦੂ 1 ਰੁਪਏ ਦਾ ਵੀ ਵਿਕਿਆ, ਲੱਖ ਕੱਦੂ ਤਾਂ ਵੱਟ ਤੇ ਆ, ਲੱਖ ਰੁਪਏ ਦਾ ਸਿੱਧੇ ਹੀ ਆ, ਕੰਜਰ ਦੇ ਕੱਦੂ 60 ਰੁਪਏ ਨਹੀਂ ਛਾਣੀ, 5 ਲੱਖ ਦੇ ਕੱਦੂ।
ਇੱਕ ਬੱਲ ਤੇ। ਇੱਕ ਬੱਲ ਤੇ ਇੱਕ ਕੱਦੂ।
ਸਾਰਾ ਹਿਸਾਬ ਲਾਈ ਬੈਠਾ।
ਇੱਕ ਬੱਲ ਤੇ ਇੱਕ ਕੱਦੂ।
ਇੱਕ ਬੱਲ ਤੇ ਇੱਕ ਕੱਦੂ, ਵੀ ਕੱਦੂ ਜੇ ਇੱਕ ਮੰਨ ਲਾ 1 ਰੁਪਏ ਦਾ ਵੀ ਵਿਕੇ ਪੀਸ।
ਹਾਂ, ਹਾਂ, ਪੀਸ।
ਤਾਂ ਵੀ ਲੱਖ ਦੇ ਸਿੱਧੇ ਆ ਜੀ, ਲੱਖ ਕੱਦੂ ਲੱਗ ਗਿਆ, 1200 ਬੱਲ ਚ ਕੀ ਮਾਜ ਨਾ ਲੱਖ।
ਹਾਂ, ਇਹ ਤਾਂ ਗੱਲ ਹੈਗੀ।
ਹੈਂ?
ਹਾਂ, ਇਹ ਤਾਂ ਗੱਲ ਹੈਗੀ।
ਇਹ ਤਾਂ ਤੂੰ 5-4 ਲੱਖ ਨੂੰ ਹੱਥ ਮਾਰੂ, ਮੈਂ ਤਾਂ ਭਰਾਵਾ ਝੋਨਾ ਲਾਉਂਦਾ ਹੀ ਨਹੀਂ, ਕਿੱਲਾ ਰੱਖੂੰ।
ਝੋਨਾ ਤਾਂ ਹੁਣ ਲਾਉਣੀ
ਨਾ, ਨਾ, ਮੈਂ ਤਾਂ ਰੱਖੂੰ ਕੱਦੂ, ਮੈਂ ਦੇਖੂੰ ਦੋ ਹੱਥ, ਦੇਖੀ ਜਾਊ ਤਾਂ ਫਿਰ ਆਰ ਜਾਂ ਪਾਰ।
ਹਾਂ, ਇਹ ਤਾਂ ਗੱਲ ਹੈਗੀ। ਗਾਂਹ ਨੂੰ ਜਾਂ ਐਂ ਕਰੀਂ, ਕੱਦੂ ਹੋ ਗਏ, ਫੇਰ ਕੱਦੂ ਦੱਬ
ਇਹ ਤਾਂ ਸਿਰਕ ਤਾਂ ਲੈਣੇ ਪੈਂਦੇ ਆ।
ਇੱਕ ਰਿਸਕ ਹੁੰਦਾ, ਸਿਰਕ ਕਾਹਦੇ ਹੋਵੇ, ਸਿਰਕੇ
ਆਹੋ, ਹਾਂ, ਸਿਰਕ ਲੈਣਾ ਪੈਂਦਾ ਮੈਂ।
ਰਿਸਕ।
ਕਿਸਕ?
Risk.
Risk, risk, risk.
Risk ਤਾਂ ਲੈਣਾ ਪੈਂਦਾ।
ਰਿਸਕ ਲੈਣਾ ਪੈਂਦਾ।
ਹਾਂ।
ਫੇਰ ਹੀ ਬਣਦਾ ਮੈਜੋਰਟੀ ਬੰਦੇ ਨੂੰ।
ਸੁੰਡੀ ਤਾਂ ਨਹੀਂ ਦੇਖੀ ਤਾਇਆ ਓਏ?
ਹੈਂ?
ਸੁੰਡੀ।
ਨਾ, ਸੁੰਡੀ ਹਜੇ ਤਾਈਂ ਤਾਂ ਪਈ ਹੈ ਨਹੀਂ, ਗਾਹਾਂ ਦੇਖੋ।
ਪੈਂਦੀ ਹੁੰਦੀ ਇਹਨੂੰ।
ਹਾਂ, ਨਾ, ਨਾ, ਇਹ ਦੂਜੇ ਆ। ਕੰਡ ਵਾਲੇ ਕੱਦੂ ਆ, ਕੰਡ ਵਾਲੇ, ਇਹ ਤੇ ਨਹੀਂ ਸੁੰਡੀ, ਸੁੰਡੀ ਮਰ ਜਾਂਦੀ ਆ ਉਹਦੀ।
ਸੁੰਡੀ ਪੈਂਦੀ ਹੁੰਦੀ।
ਨਾ, ਨਾ, ਇਹਨੂੰ ਨਹੀਂ ਪੈਂਦੀ, ਇਹ ਕੰਡ ਵਾਲਾ, ਕੰਡ ਵਾਲਾ ਕੱਦੂ, ਕੰਡ ਆ ਜੇ, ਮਰ ਜਾਂਦੀ ਹੈ ਸੁੰਡੀ ਨਾਲ। ਆ ਲੈ, ਲੈ, ਲੈ।
ਇਹ ਜੂੰ ਪੈ ਰਹੀ ਹੈ।
ਜੂੰ?
ਹਾਂ।
ਨਾ, ਨਾ, ਇਹ ਤਾਂ ਊਂ ਮੈਂ ਰੇਤਾ ਦਾ ਵਾ।
ਉਹ ਮੈਂ ਵੀ ਖੇਤੀ ਕਰਦਾ ਰਿਹਾ ਤਾਇਆ। ਅੱਛਾ। ਜੂੰ ਹੈਗੀ ਹੈ। ਇਹਦੇ ਜੂੰ ਵਾਲੀ ਉਹ ਕਰ, ਤੇਰੀ ਕਟਾਰਾ ਜੀ ਬਾਈ ਦੇ ਜਾਂ ਤੇਰੀ ਕਾਫੀ ਡੋਰ ਜਾਂ ਇਹ ਪਾ।
ਸ਼ੌਂਕ ਵਡਿਆਈਆਂ ਕਰਦੀ, ਕਹੀਂ ਤਿੱਤਰਾਂ ਖਾਈ, ਖਾਜਾ ਤਿੱਤਰਾਂ ਦਾ।
ਹਾਂ।
ਬਾਹਲਾ ਮਾਣ ਨਾ ਕਰੀਂ ਨੀ ਬਿੱਲੋ, ਜੂੰ ਵਾਂਗੂ ਫੜ ਲੈਣਗੇ।
ਹਾਂ।
ਤੇ ਜੂੰ ਵਾਂਗੂ ਫੜ ਲਾਂਗੇ, ਸਪਰੇਅ ਮਾਰ ਦਿਆਂਗੇ।
ਚਿਚੜੀਆਂ ਵਾਲੀ।
ਉਹ ਨਹੀਂ, ਇਹ ਢੋਲੀ ਨਾਲ ਮੈਂ, ਇਹ ਚਿਚੜੀਆਂ ਵਾਲੀ ਕਿਹੜੀ ਹੁੰਦੀ ਐ?
ਢੋਲੀ ਨਾਲ ਤਾਂ ਕੀ ਮਾਰਾਂਗੇ ਯਾਰ।
ਚੱਕਣ ਦੀ ਪਹੁੰਚ ਨੀ, ਢੋਲੀ ਕੀ।
ਉਹ ਗੱਲ ਕਰਦੇ ਆ, ਚੱਲ ਢੋਲੀ ਨਾਲ ਮਾਰਦੇ ਆ, ਸੁੱਖ ਨਾਲ ਤਾਂ ਸੁਰਜਣ ਮੀਂਹ ਪਵਾ ਦੂ ਅੱਜ।
ਹਾਂ, ਪਵਾਈ ਖੜਾ, ਜਿਹੜੇ ਹਿਸਾਬ ਤੇ ਲੱਛਣ ਹੋ ਰਹੇ ਤੇਰੇ। ਆ ਕੱਖ ਵੀ ਗੁੱਡਣ ਵਾਲੇ ਹੋ ਰਹੇ ਯਾਰ।
ਵਧੀਆਂ ਨੇ ਬੇਲਾਂ ਬੱਲ ਬੂਕੀ ਉੱਤੇ ਆਈ ਹੋਈ ਆ।
ਆਈ ਹੋਈ ਐ।
ਵਧੀਆਂ ਨੇ ਬੇਲਾਂ ਬੱਲ ਬੂਕੀ ਉੱਤੇ ਆਈ ਹੋਈ ਆ। ਕਦੇ ਮਾਰੀਂ ਖੇਤ ਗੇੜਾ ਨੀ, ਚੰਦ ਨੇ ਵੀ ਦਾਲ ਲਾਈ ਹੋਈ ਆ।
ਆਹਾ। ਕਵੀਸ਼ਰੀ ਵਧੀਆ ਜਾਣਦਾ ਯਾਰ।
ਪੂਰੀ ਸਿਰੇ ਦੀ। ਹੈਂ? ਆਪਦੇ ਨੇ ਜਿਹੜੇ ਵੱਟੇ ਸੱਟੇ ਸੋਹਣੀਏ, ਤੱਕੜੀ ਮੈਂ ਲਿਆਊਂ ਘਰ ਦੀ ਨੀ, ਫੜ ਲਈਂ ਗਵਾਂਢ ਚੋਂ ਤੂੰ ਵੱਟੇ ਸੋਹਣੀਏ।
ਹਾਏ ਹਾਏ ਹਾਏ।
ਮਿੱਠਾ ਮਿੱਠਾ ਆਪ ਚ ਨੀ ਬੋਲਿਆ ਕਰਾਂਗੇ, ਨਾਲੇ ਮੰਨ ਜਾਂਗੇ ਸਿਰ ਗਾਹਕ ਦਾ ਤੇ ਨਾਲੇ ਦਾਲ ਘੱਟ ਤੋਲਿਆ ਕਰਾਂਗੇ। ਦਾਲ ਘੱਟ ਤੋਲਿਆ ਕਰਾਂਗੇ।
ਸਿਰਾ ਕਰੀ ਜਾਣਾ ਬਾਬਾ ਓਏ।
ਲੈ, ਪੂਰੀ ਸਿਰਾ।
ਮੈਂ ਤਾਂ ਕਹਿਣਾ ਇੱਧਰੋਂ ਇੱਧਰ ਆ ਜਾ।
ਕਿੱਧਰ ਆ ਜਾ?
ਇੱਧਰ।
ਇੱਧਰ ਕਿੱਧਰ?
ਗਾਇਕੀ ਚ।
ਅੱਛਾ, ਅੱਛਾ, ਇਹ ਤਾਂ ਨਾਲ ਕਰ ਲੈਣਾ ਮਾੜਾ ਮੋਟਾ ਗਾਉਣਾ ਮੈਂ।
ਹੋਰ ਤੈਨੂੰ ਵੱਟ ਦੇ ਇੱਧਰ ਕਹਿਣਾ ਵੀ ਇੱਧਰ ਆ ਜਾ।
ਗਾਉਣਾ ਮੈਂ ਮਾੜਾ ਮੋਟਾ।
ਹਾਂ।
ਵਾਹ ਓਏ ਤੇਰੇ।
ਇੱਕ ਗੱਲ ਐ ਤਾਇਆ, ਜੇ ਤੂੰ ਇਹਦੇ ਵਿੱਚ ਗੋਡੀ ਕਰ ਦੇ, ਮੈਂ ਤਾਂ ਕਹਿਣਾ।
ਗੋਡੀ ਚ ਕੇ?
ਹਾਂ, ਫੇਰ ਤੂੰ ਬੱਲਾਂ ਦੇਖੀਂ। ਤੂੰ ਕਿਵੇਂ ਨਾ ਕਿਵੇਂ ਐਂ ਕਰ ਯਾਰ। ਹਾਂ। ਬੱਲਾਂ ਲੱਗੀਆਂ ਪਈਆਂ, ਸਾਰਾ ਕੁਛ ਹੋਇਆ ਪਿਆ, ਮੈਂ ਆਪੇ ਸਾਂਭੂ ਸਾਰਾ ਕੁਛ, ਅੱਧੋ ਅੱਧੀ ਕਰ ਲੈ ਆਪਣਾ।
ਹਾਂ, ਅੱਧੋ ਅੱਧ ਹਾਂ, ਐਂ ਕਰ ਲੈ ਫਿਰ। ਹੈਂ? ਐਂ ਕਰ ਲੈ, ਗਾਂਹ ਨਾ ਫਿਰ ਹੋਰ ਬੰਦਾ ਨਹੀਂ ਵਿੱਚ ਪਾਉਂਦੇ।
ਨਾ, ਹੋਰ ਆਪਾਂ ਪਾਉਂਦੇ ਨਹੀਂ।
ਚੱਲ ਤੂੰ ਕਰ ਲੈ ਅੱਧੋ ਅੱਧ।
ਬਸ ਠੀਕ ਆ।
ਹੋਰ
ਐਂ ਕਰੀਂ, ਜਿੰਨਾ ਖਰਚਾ ਹੋ ਗਿਆ ਹੁਣ, ਠੀਕ ਆ ਤੇਰਾ, ਇਹ ਦੂਆ ਜਿਹੜਾ ਹੋਊ ਮੇਰਾ, ਬਸ ਫਿਰ ਗੱਲ ਨਿਬੇੜ।
ਇਹ ਤਾਂ ਗੱਲ ਹੈ।
ਹੈਂ?
ਇਹ ਤਾਂ ਗੱਲ ਹੈ।
ਅੱਧੋ ਅੱਧੀ ਹੋ ਜੂ।
ਬਸ ਜਿਵੇਂ ਮਰਜ਼ੀ ਕਰ ਲੈ ਯਾਰ, ਤੈਥੋਂ ਬਾਹਰ ਨਹੀਂ ਇੰਚ ਵੀ। ਪਰ ਧੋਖਾ ਧੜੀ ਨਾ ਕਰੀਂ।
ਧੋਖਾ ਧੜੀ ਤਾਂ ਮੈਂ ਕੱਦੂ ਦੀ ਕਾਹਦੀ ਧੋਖਾ ਧੜੀ ਕਰੂੰ?
ਉਹੀ ਗੱਲ ਕਰਦੇ ਆ, ਫਿਰ ਲਿਹਾਜ਼ ਟੁੱਟ ਜਾਂਦੀ ਹੁੰਦੀ ਆ।
ਊਂ ਦੋ ਚਾਰ ਬੰਦੇ ਹੈਗੇ ਮੇਰੇ, ਉਹ ਲੈ ਕੇ ਜਾਇਆ ਕਰਨਗੇ ਕੱਦੂ।
ਆਏਂ ਯਾਰ ਹੁਣ ਇਹ ਮੁਫਤ ਥੋੜੇ ਕਦੇ ਹੋਇਆ, ਚੱਲ ਕੋਈ।
ਹਾਂ, ਕਦੇ ਤੋਂ ਕਦੇ।
ਪਰਾਹੁਣਾ ਚੜਾਉਣਾ ਹੈ, ਮੰਨੀ ਗੱਲ।
ਕਦੇ ਤੋਂ ਕਦੇ ਆਂਹਦਾ ਮੈਂ।
ਹਾਂ, ਵਾਹ ਓਏ ਤੇਰੀ। ਹੋ ਮੌਸਮ ਸੁਹਾਣਾ, ਬੱਦਲਾਂ ਦੀ ਛਾਂ ਸੋਹਣੀਏ, ਨੀ ਲਾਈ ਚੰਦ ਨਾਲ ਯਾਰੀ, ਛੱਡੀ ਨਾ ਤੂੰ ਫੜ ਕੇ ਨੀ ਬਾਂਹ ਸੋਹਣੀਏ।
ਆਏ ਹਾਏ ਹਾਏ।
ਹਾਏ ਮੌਸਮ ਸੁਹਾਣਾ, ਬੱਦਲਾਂ ਦੀ ਛਾਂ ਸੋਹਣੀਏ, ਸਾਡਾ ਬੁੜ੍ਹਾ ਮੈਨੂੰ ਲੜਦਾ ਨੀ, ਤੈਨੂੰ ਲੜੇ ਤੇਰੀ ਮਾਂ ਸੋਹਣੀਏ। ਵਾਹ ਜਮੀ ਸਿਰਾ।
ਸਿਰਾ, ਸਿਰਾ, ਸਿਰਾ। ਆ ਜਾ ਓਏ।
ਹਾਂ। ਆ ਜਾ, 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 ਜਾ। ਹੋ ਬੀਜਿਆ ਸੀ ਮੱਕ ਕੱਢੀ ਦੁੰਬੀ ਸੋਹਣੀਏ, ਲਾਈ ਸਬਜ਼ੀ ਨਹੀਂ ਆਲੇ ਖੇਤ ਪਾਊਂ ਝੁੰਬੀ ਸੋਹਣੀਏ।
ਪਾਊਂ ਝੁੰਬੀ ਸੋਹਣੀਏ।
ਨੀ ਪਾਊਂ ਝੁੰਬੀ ਸੋਹਣੀਏ, ਭੇਤ ਦਿਲਾਂ ਵਾਲੇ ਖੋਲ੍ਹਿਆ ਕਰਾਂਗੇ।
ਦਾਣਿਆਂ ਵੱਟੇ ਤੋਲੂੰਗਾ ਪਿਆਜ਼, ਦਾਲ ਘੱਟ ਤੋਲਿਆ ਕਰਾਂਗੇ।
ਹੈਗੀ ਹੈ ਤੇਰੀ ਕੋਈ?
ਨਹੀਂ, ਕਹਿਣ ਇੱਕ ਵੀ ਮਤਲਬ ਵੀ ਲੇਖਕ ਆ ਜਿਹੜਾ, ਹਾਂ। ਮਨ ਘੜਤ ਇੱਕ ਮਤਲਬ ਵੀ ਲਿਖ ਰਿਹਾ।
ਦੇਖ, ਝੁੰਬੀ ਪਾ ਲਈ, ਮੈਂ ਲਿਆਉਣ ਲੂਣ ਨਹੀਂ ਦਿੰਦਾ ਕਿਸੇ ਨੂੰ ਇੱਥੇ।
ਨਾ, ਨਾ।
ਹਾਂ, ਕਿਤੇ ਇੱਥੇ ਲਈ ਫਿਰੇਂ।
ਉਹ ਗੱਲ ਨਹੀਂ, ਨਾ।
ਕੀ ਆ, ਉਹ ਗੱਲ ਹੋਵੇ ਹੈਂ?
ਨਾ, ਨਾ, ਵਿੱਚੋਂ। ਮਾੜਾ ਕੰਮ ਨਹੀਂ। ਛੱਡ ਕੇ ਭਰਾਵਾ, ਹੁਣ ਤਾਂ ਮਾੜੇ ਕੰਮ।
ਵਧੀਆ।
ਹੁਣ ਤਾਂ ਚੰਗੇ ਕੰਮ ਕਰਨੇ ਆ।
ਠੀਕ ਆ, ਠੀਕ ਆ।
ਦੁਨੀਆ ਤੇ ਬਸ।
ਠੀਕ ਹੈ।
ਹਾਂ।
ਚੰਗੇ ਕੰਮ ਕਿਹੜੇ ਕਿਹੜੇ?
ਹੈਂ?
ਚੰਗੇ ਕੰਮ ਕਿਹੜੇ?
ਚੰਗੇ ਮਤਲਬ ਜਿਵੇਂ ਕੋਈ ਬੂਟੇ ਲਾ ਤੇ, ਦਰਖਤ।
ਅੱਛਾ।
ਤੇ ਕੋਈ ਹੋਰ ਧੀ ਭੈਣ ਦਾ ਕੰਮ ਕੋਈ ਚੰਗਾ ਕਰਨਾ।
ਅੱਛਾ।
ਵਿਆਹ ਸ਼ਾਦੀ ਦਾ ਲਾ ਲਾ, ਤੌਰ ਤਰੀਕੇ ਦਾ ਲਾ ਲਾ, ਊਂ ਲਾ ਲਾ, ਮਤਲਬ ਵੀ ਜਿਹੜੇ ਕੋਈ ਮਾਰੂ ਨਸ਼ੇ ਆ, ਹਾਂ। ਉਹਨਾਂ ਦਾ ਵਿਰੋਧ ਕਰਨਾ। ਆਹ ਜੇ ਕੰਮ
ਆਹ ਤਾਂ ਜਮਾਂ ਜਮਾਂ ਦਿਲ ਚੀਰਦੀਆਂ ਗੱਲਾਂ ਕਰੀ ਜਾਂਦਾ ਬਾਬਾ।
ਚੰਗੇ ਕੰਮ ਕਰਾਂਗੇ।
ਜੇ ਕਰ ਜਾਏਗਾ ਚੰਗੇ, ਤੇਰਾ ਦੁਨੀਆ ਤੇ ਨਾਂ ਬਣ ਜੂ।
ਇੱਕ ਤੈਨੂੰ ਹੋਰ ਦੱਸਦਾ।
ਹਾਂ, ਹਾਂ।
ਭਰਾਵਾ, ਊਂ ਤਾਂ ਕਿਸੇ ਤੋਂ ਦਬੇ ਨਹੀਂ ਕਦੇ, ਨਾ ਹੀ ਦਬਣਾ।
ਹਾਂ।
ਤੈਨੂੰ ਲੋਕਾਂ ਦੀ ਗੱਲ ਦੱਸਾਂ।
ਜਦੋਂ ਮੈਂ ਤੇਰੇ ਨਾਲ, ਦਬਣਾ ਕਾਹਦੇ ਖਾਤਰ ਆ? ਸਬਜ਼ੀ ਪਿੱਛੇ ਨੂੰ ਪਿੱਛੇ।
ਜਦੋਂ ਗੱਲ ਕੋਈ ਧਾਰਮਿਕ ਮੁੱਦੇ ਬਣ ਜਾਣ ਜਾਂ ਪੰਥ ਦੀ ਆ ਜੇ।
ਅੱਛਾ।
ਜਾਂ ਸਮਾਜ ਦੀ ਆ ਜੇ। ਵੀ ਇੱਕ ਬੰਦੇ ਨਾਲ ਜੇ ਖਰਾਬ ਹੁੰਦਾ ਜਾਂ ਸੁਧਰਦਾ, ਉੱਥੇ ਸਾਥ ਦੇਣਾ ਚਾਹੀਦਾ ਕਿ ਨਾ?
ਚਾਹੀਦਾ।
ਤੇ ਸਾਥ ਧਾਰਮਿਕ ਮੁੱਦਿਆਂ ਤੇ ਪੰਥ ਦਾ, ਸਮਾਜ ਦਾ ਦਿੱਤਾ ਚੰਗੇ ਕੰਮਾਂ ਦਾ।
ਠੀਕ ਹੈ।
ਇੱਕ ਲੈ ਲਾ ਨੰਦ ਛੋਟੀ ਨਾਲ ਢਿੱਡ ਵਾਲੀ ਜਾ ਭਾਈ ਕੋਈ ਬੰਦਾ।
ਅੱਛਾ।
ਤੇ ਬੱਗੀ ਦਾੜ੍ਹੀ ਆ, ਦੇਖ ਲਾ, ਗੱਲ ਕਰਦਾ ਨਹੀਂ ਸੰਗਦਾ।
ਹਾਂ।
ਉਹ ਭਾਈ ਮੈਂ ਵੀਡੀਓ ਜੀ ਦੇਖੀ ਆ ਕਿ ਚੰਦ ਬਲਾਨੀਆਂ ਬੰਤ ਟੱਟੀਆਂ ਲੱਗ ਰਹੀਆਂ।
ਹਾਂ।
ਵੀ ਮੈਂ ਐਂ ਕਹਿਣਾ ਵੀ ਕੰਜਰ ਦਿਓ ਮਸਾਂ ਮਾੜੇ ਕੰਮਾਂ ਤੋਂ ਚੰਗੇ ਵਾਲੇ ਪਾਸੇ। ਪਹਿਲਾਂ ਤਾਂ ਤੁਸੀਂ ਬੰਦੇ ਨੂੰ ਹੁੱਜਾਂ ਲਾਉਣੋਂ ਨਹੀਂ ਹਟਦੇ, ਡਰ ਗਿਆ ਫਲਾਨਾ।
ਹਾਂ, ਕਰਦੇ ਆ, ਹੈਗਾ, ਮੈਂ ਵੀ ਦੇਖੀ ਸੀ।
ਚੱਡਿਆਂ 'ਚ ਚੱਡਿਆਂ 'ਚ ਪੂਛ ਲੈ।
ਹੈਗਾ ਕਲੰਨ ਜਿਹਾ ਉਹ। ਹਾਂ।
ਵੀ ਕੰਜਰ ਦਿਓ ਜੇ ਗੱਲਾਂ ਕਰਦੇ ਆ, ਹੁਣ ਕਿਹੜਾ ਕਿਸੇ ਨੂੰ ਪਤਾ ਵੀ ਧੀ ਭੈਣ ਚੱਲ ਸਭ ਦੀ ਸਾਂਝੀ ਆ। ਹੁਣ ਜਿਹੜੀ ਅੰਬਾਲੇ ਗਈ ਆ, ਭਈਆ ਲੈ ਕੇ ਗਿਆ, ਉਹ ਕਿਹੜਾ ਕਿਸੇ ਨੂੰ ਪਤਾ ਨਹੀਂ।
ਹਾਂ। ਹਾਂ, ਇਹ ਸਾਰੀਆਂ ਹੁੰਦਾ ਹੀ ਹੈ।
ਤੇ ਜਿਹੜੀਆਂ ਜੀਭ ਵਾਲੀਆਂ ਦੋ ਗੋਲੀਆਂ ਖਾਨਾ, ਮੰਨ ਲਾ ਕੋਈ ਆ ਭਾਵੇਂ ਜੀ, ਉਹ ਕਿਹੜਾ ਕਿਸੇ ਨੂੰ ਪਤਾ ਨਹੀਂ।
ਹੋਇਆ ਸੀ ਮੈਨੂੰ ਵੀ ਚਾਨਣ ਹਾਂ, ਹਾਂ। ਜੀਭ ਵਾਲੀਆਂ ਗੋਲੀਆਂ ਵੀ ਖਾਂਦਾ, ਮੈਨੂੰ ਪਤਾ।
ਬਾਹਲਾ ਸਿਆਣਾ ਬਣਨ ਦਾ ਫਾਇਦਾ ਨਹੀਂ ਹੁੰਦਾ, ਆਪਦੀ ਇੱਜ਼ਤ ਆਪਦੇ ਹੱਥ ਚ ਆ। ਇੱਕ ਬੰਦਾ ਹੋਰ ਆ, ਬਾਹਲਾ ਹੁਸ਼ਿਆਰ ਜਿਹਾ ਬਣਦਾ, ਕਦੇ ਰਿਕਾਰਡਿੰਗ ਜੀ ਪਾਉਂਦਾ, ਕਦੇ ਊਂ ਪਾਉਂਦਾ। ਰੱਬ ਸੁੱਖ ਰੱਖੇ, ਕਦੇ ਮੇਰਾ ਮਾਲਕ ਮੇਲ ਕਰਾਵੇ ਨਾ ਮੂੰਹ ਜ਼ਬਾਨੀ।
ਹਾਂ।
ਫੇਰ ਕੋਈ ਆਪਾਂ ਮਤਲਬ ਵੀ ਗੱਲਬਾਤ ਨਹੀਂ, ਨਹੀਂ, ਬਹਿ ਕੇ ਕੋਈ ਗੱਲ ਪਿਆਰ ਨਾਲ ਕਰਕੇ ਜੇ ਕੁਦਰਤ ਤੋਂ ਮਾਲਕ ਨੂੰ ਮੇਲ ਕਰਾ ਦੇ।
ਉਹਨੂੰ ਤਾਂ ਆਪਾਂ ਕੀ ਗੱਲ ਚ ਆਉਣ ਦੇਵਾਂਗੇ? ਪਿਆਰ ਨਾਲ ਕਰ ਲਈ ਚਾਹੇ ਊਂ ਕਰ ਲੈ, ਊਂ
ਬਾਹਲੀ ਹੁਸ਼ਿਆਰੀ ਮਾੜੀ ਹੁੰਦੀ ਆ।
ਮਾੜੀ ਹੁੰਦੀ ਆ।
ਮੈਂ ਕਈ ਬੰਦੇ ਨਾਲੇ ਤਾਂ ਫਿਰ ਮੰਨ ਲੈ ਵੀ ਜਮਾਈਆਂ ਨੂੰ ਭੰਡਦਾ।
ਉਹਨੂੰ ਐ ਸਿੱਧਾ ਕਹਿ ਦੇ। ਹਾਂ।
ਨਾਲੇ ਪਰਾਹੁਣਿਆਂ ਦੀਆਂ ਫੋਟੋਆਂ ਲਾ ਲਾ ਕੇ, ਮੂਸੇ ਵਾਲੀ ਗੱਲ ਵੀ ਇਹਨਾਂ ਨਾਲ ਪੰਗੇ ਲਵਾਂ, ਇਹਨਾਂ ਦੀ ਜਮਾਈਆਂ ਦੀਆਂ ਫੋਟੋਆਂ ਲਾਵਾਂ, ਮੇਰੀ ਨਾਲ ਚੜ੍ਹਾਈ ਹੋ ਜਾਏ।
ਹਾਂ, ਉਹੀ ਗੱਲ ਹੈ। ਉਹਦੇ ਕੋਲੇ ਪੱਲੇ ਡੱਕਾ ਨਹੀਂ ਉਹਦੇ,
ਕੰਜਰ ਦਿਓ, ਤੁਸੀਂ ਪੰਗੇ ਲੈਂਦੇ ਹੋ, ਜੇ ਕੋਈ ਚੰਗੇ ਸੁਧਰਦੇ ਆ, ਚੰਗੇ ਪਾਸੇ ਆਉਂਦੇ ਆ, ਕੋਈ ਧਰਮ ਦੀ ਗੱਲ, ਪੰਥ ਦੀ ਗੱਲ ਜਾਂ ਸਮਾਜ ਦੇ ਮੁੱਦਿਆਂ ਦੀ ਗੱਲ, ਕੋਈ ਗਲਤੀਆਂ ਸਵੀਕਾਰ ਕਰੀਆਂ ਜਾਂ ਚੰਗੇ ਪਾਸੇ ਆਉਂਦੇ ਆ, ਆ ਲੈਣ ਦਿਓ। ਕਿਉਂ ਤੁਸੀਂ ਆਪ ਜਲੀ ਕਰਾਉਣੀ ਆ? ਮੈਂ ਸਾਰਾ ਕੁਝ ਜਾਣਦਾ, ਕਿੱਡੇ ਕੁ ਪੈਰ ਆ, ਕੀ ਗੱਲ ਆ, ਕੋਈ ਨਹੀਂ, ਜੇ ਵਹਿਮ ਆ, ਲੰਬਰ ਹੈਗਾ।
ਉਹਨੂੰ ਤਾਂ ਦੇਖ ਲਾਂਗੇ, ਕੋਈ ਨਾ, ਉਹ ਨਾ ਪਰਵਾਹ ਕਰ ਤੂੰ, ਆਪਾਂ ਸਬਜ਼ੀ।
ਮੈਂ ਊਂ ਸੁਨੇਹਾ ਲਾਇਆ।
ਉਹ ਸੁਨੇਹਾ ਤਾਂ ਲਾਇਆ ਉਹ ਤੋਂ ਕੀ ਡਰਨਾ ਹੈ।
ਵੀ ਹੁਸ਼ਿਆਰ ਘੱਟ ਬਣੇ। ਇੱਕ ਹੋਰ ਨਾਲ ਆ, ਪੰਜਾਬ ਖਾਤਰ ਕੀ ਕਰਤਾ ਤੂੰ? ਪੰਜਾਬ ਨੂੰ ਕੀ ਮੋਗਾ ਲਵਾਤਾ? ਪੰਜ ਚਾਰ ਪਿੰਡਾਂ ਨੂੰ ਵੀ ਰੌਣੀ ਹੋਣ ਲੱਗ। ਤੂੰ ਪੰਜਾਬ ਨੂੰ ਤੇਰੀ ਕੀ ਦੇਣਾ?
ਮੈਂ ਹੋਰ ਸੁਣਿਆ।
ਤੇਰੀ ਵੀ ਕਰਤੂਤ ਦਾ ਪਤਾ ਮੈਨੂੰ, ਕਿੱਡੀ ਕੁ ਤੇਰੀ ਦੇਣ ਆ, ਕਿੱਡਾ ਕੁ ਤੂੰ ਸਿਆਣਾ, ਕਿੱਡਾ ਕੁ ਤੂੰ ਹੁਸ਼ਿਆਰ ਆ। ਤੂੰ ਗਿਣਿਆ ਦੇ ਕਾਏ ਦੇਣਾ ਨੇ ਪੰਜਾਬ ਨੂੰ ਕੀ, ਕਾਏ ਕੁੜੀਆਂ ਦੇ ਤੈਂ ਵਿਆਹ ਕਰਤੇ, ਕਾਏ ਥਾਈਂ ਤੈਂ ਮੋਗੇ ਲਵਾਤੇ, ਕਾਏ ਥਾਈਂ ਤੈਂ ਨਸ਼ੇ ਬੰਦ ਕਰਾਤੇ, ਕਾਏ ਥਾਈਂ ਸਿੱਖਿਆ ਕੇਂਦਰ ਖੋਲ੍ਹਤੇ। ਤੂੰ ਗਿਣਿਆ ਕਰ ਵੀ ਕਿੰਨਾ ਕੁ ਸਮਾਜ। ਕਿਉਂ ਯਾਰ ਹਰੇਕ ਰੁਪਈਆ ਮਗਰ ਪਿਆ, ਹਰੇਕ ਵਿਊਆਂ ਦੇ ਚੱਕਰ 'ਚ ਆ, ਸਭ ਨੂੰ ਜਾਣਦੇ ਆ, ਕਿੱਡਾ ਕੋਈ ਠੀਕ ਆ, ਗੱਲਾਂ ਹੋ ਜਾਂਦੀਆਂ, ਕਰਨ ਨੂੰ ਹੁੰਦੀਆਂ।
ਮੈਂ ਗੱਲ ਹੋਰ ਸੁਣੀ ਆ ਉਹਦੀ। ਬੁੜੇ ਦੀ ਮੈਂ ਹੋਰ ਗੱਲ ਸੁਣੀ ਆ।
ਹਾਂ।
ਕਹਿੰਦੇ ਸਹੁਰਿਆਂ ਤੋਂ ਵਾਹਣ ਵੂਹਣ ਵੇਚ ਕੇ ਵੀ ਖਾ ਖੂ ਗਿਆ।
ਗੱਲ ਪੱਕੀ ਆ ਓਏ।
ਹਾਂ।
ਉਹ ਸਹੁਰਿਆਂ ਤੋਂ ਉਹਨੂੰ ਤੇ ਡਲੀਏ ਨੂੰ ਵਾਹਣ ਮਿਲਿਆ ਸੀ ਤੇ ਵੇਚ ਕੇ ਚੱਟੀ ਕੌਲੀ, ਤਾੜੀ ਤੇ।
ਹਾਂ, ਤਾੜੀ ਤੇ।
ਹਾਂ, ਵੇਚ ਕੇ ਖਾ ਗਏ, ਨਾ ਆਪਦਾ ਛੱਡਿਆ ਨਾ ਸਹੁਰਿਆਂ ਦਾ ਵੀ, ਕਿਹੜਾ ਕਿਸੇ ਨੂੰ ਪਤਾ। ਹਾਂ, ਕਾਂਵਲੇ ਆ।
ਹਾਂ, ਕਾਂਵਲੇ।
ਜਿਹੜੇ ਬਿਆਨ ਦੇਣਗੇ ਤੇ ਗੱਲਾਂ ਕਰਨਗੇ ਫੇਸਬੁੱਕ ਤੇ ਸਿਆਣੀਆਂ, ਭੁੱਖ, ਮੈਂ ਤੈਨੂੰ ਦੱਸਦਾ ਗੱਲ।
ਬਾਹਲੀਆਂ ਵਡਿਆਈ, ਸਿਆਣੀਆਂ। ਹਾਂ।
ਮੈਂ ਤੈਨੂੰ ਦੱਸਦਾ ਗੱਲ, ਹਰੇਕ ਗੱਲ ਤੇ।
ਇੱਕ ਗੱਲ ਹੋਰ ਸੱਚ।
ਕਿਉਂ ਕੰਜਰ ਦਿਓ ਤਮਾਸ਼ਗਿਰੀ?
ਇੱਕ ਗੱਲ ਹੋਰ। ਆਪਣੇ ਕੋਲੇ ਤਾਂ ਇੰਟਰਵਿਊ ਵਾਲੇ ਆਉਂਦੇ ਆ, ਉਹਨੇ ਮੈਨੂੰ ਲੱਗਦਾ ਪੈਸੇ ਦੇ ਕੇ ਇੰਟਰਵਿਊ ਕਰਾਈ ਆ।
ਪੈਸੇ ਦੇ ਕੇ, ਪੈਸੇ ਦੇ ਕੇ।
ਹਾਂ।
ਆਪਾਂ ਤਾਂ ਮਿੰਨਤਾਂ ਕਰਨੇ ਵੀ ਆਓ ਨਾ ਭਾਈ ਸਾਡੇ ਕੋਲ। ਕਿਉਂ ਕੰਜਰ ਦਿਓ, ਰਹਿਣ ਦਿਓ, ਇਹਨਾਂ ਗੱਲਾਂ 'ਚ ਕੋਈ ਦਮ ਨਹੀਂ। ਆਹ ਲਾ ਲਓ ਸਬਜ਼ੀ, ਵਧੀਆ ਰਹੋਗੇ। ਨਾਲੇ ਪੁੰਨ, ਨਾਲੇ ਫਲੀਆਂ।
ਆਪਾਂ ਕਿਸੇ ਵੇਲੇ ਉਹਨਾਂ ਦੇ ਪਿੰਡ ਹੀ ਦੇਖਾਂਗੇ।
ਨਾ, ਨਾ, ਕੋਈ ਨਹੀਂ, ਰੱਬ ਸੁੱਖ ਰੱਖੇ, ਕਦੇ ਵੜਾਂਗੇ ਸਾਉਣ ਦੇ ਬੱਦਲ ਵਾਂਗੂ।
ਹਾਂ, ਆਹ ਗੱਲ ਤਾਂ ਤੇਰੀ ਸੁਣ ਲਈ ਬਾਬਾ, ਉਹ ਰੱਬ ਨੇ।
ਲੈ ਸੁਣ ਤਾਂ ਸੁਰਜਣ ਗੱਲ ਕਰੀ ਜਾਂਦਾ।
ਹਾਂ।
ਮੋਟਾ ਆ, ਮਾੜਾ ਖਿੱਚ ਕੇ, ਮੋਟਾ, ਮੋਟਾ।
ਮੋਟੀ ਕਣੀ ਦਾ, ਮੋਟੀ?
ਮੋਟੀ ਕਣੀ, ਮੋਟਾ ਪਹਾੜ।
ਐਡਾ, ਐਡਾ ਡਲਾ?
ਡਲਾ ਨਹੀਂ, ਉਹ ਜਬੜਿਆਂ ਤੇ ਮਾਰੂ, ਊਂ ਮੋਟਾ ਪਹਾੜ, ਪਹਾੜ।
ਠੀਕ ਆ। ਬੜੀ ਬਰਸਾਤ ਹੁੰਦੀ ਆ। ਤੇਰੀ ਤਾਂ ਸੁਣ ਲਈ ਭਰਾਵਾ, ਹਨਾ।
ਸੁਰਜਣ ਉਹ ਬੈਠਾ ਬੈਠ
ਬਾ ਮੇਰਾ ਹਿੱਸਾ ਪਾ ਲਾ।